ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਆਪਾਂ ਆਏ ਆ ਦੁੱਧ ਵਾਲੀ ਡਿਊਟੀ ਕਰਕੇ, ਇੱਧਰ ਬਾਈ ਨਹੀਂ ਲੱਗੇ ਹੋਏ ਆਪਣੀ ਡਿਊਟੀ ਕਰ ਹਨਾ, ਤੇ ਮੱਝਾਂ ਨਲਾਈਆਂ ਜਾ ਰਹੀਆਂ ਜੀ ਐਨ। ਆਹ ਕੰਮ ਵੈਸੇ ਲੋਟ ਆ, ਬੰਦਾ ਹੋਲੀ 'ਤੇ ਚੜ੍ਹ ਕੇ ਇਕੱਲਾ ਹੀ ਬੰਦਾ ਨਲਾਉਂਦਾ ਫਿਰੀ ਜਾਂਦਾ, ਪੈਪ ਲਾਇਆ ਹੋਇਆ ਉੱਥੋਂ ਸਿੱਧਾ ਮੋਟਰ ਤੋਂ, ਤੇ ਨਾਲੇ ਆਪਣਾ ਫਰਸ਼ ਧੋ ਹੋ ਜਾਂਦਾ ਐਨ ਬਿਲਕੁਲ ਹਨਾ। ਹੁਣ ਚਾਰ ਪੰਜ ਦਿਨ ਹੋ ਗਏ ਤੇ ਡੰਗਰ ਲਿਬੜੇ ਹੋਏ ਬਹੁਤ ਤੇ ਜੀ, ਕਿਉਂਕਿ ਮੀਂਹ ਕਰਕੇ ਨਾ ਤਾਂ ਨਲਾ ਹੋਏ ਆ ਹਨਾ, ਅੰਦਰੇ ਖੜੇ ਆ, ਕਹਿ ਲਓ ਵੀ ਹਰਾ ਵੀ ਬਹੁਤ ਔਖਾ ਵੱਢ ਕੇ ਬਾਈ ਲਿਆਉਣਾ ਪੈਂਦਾ, ਤਾਂ ਸਾਰਾ ਹੀ ਕੰਮ ਮੁਸ਼ਕਲ ਹੋਇਆ ਵਾ ਤਾਂ ਹਨਾ। ਦੁੱਧ ਵੀ ਤੁਹਾਨੂੰ ਪਤਾ ਡੇਢ ਵਜੇ ਤੱਕ ਪੈਂਦਾ ਤਾ, ਦੁੱਧ ਪਾਉਣਾ ਕਿਹੜਾ ਸੌਖਾ, ਮੀਂਹ 'ਚ ਬਹੁਤ ਔਖਾ, ਤੇ ਸਾਰੇ ਸਿਸਟਮ ਹਿੱਲ ਜਾਂਦਾ। ਇਹ ਡਿਊਟੀ ਇਹੋ ਜਿਹੀ ਆ, ਕਰਨੀ ਪੈਂਦੀ ਹੈ ਹਨਾ, ਇਹਨੂੰ ਨਹੀਂ ਕਰੂੰਗੇ ਤਾਂ ਇਹ ਕੰਮ ਨਹੀਂ ਚੱਲਣਾ, ਕਿਉਂਕਿ ਦੁੱਧ ਵੀ ਨਹੀਂ ਘਰਾਂ ਰੱਖ ਸਕਦੇ, ਦੁੱਧ ਖਰਾਬ ਹੋ ਜਾਣਾ ਹਨਾ, ਤੇ ਕੱਖ ਨਹੀਂ ਲਿਆਉਂਗੇ ਤਾਂ ਦੁੱਧ ਘੱਟ ਜਾਣਾ ਡੰਗਰਾਂ ਨੇ। ਸਭ ਪਾਸੇ ਨੂੰ ਇਸ ਕੰਮ 'ਚ ਕਹਿ ਲਓ ਵੀ ਘਾਟਾ ਹੀ ਹੈ ਇਹੋ ਜਿਹੇ ਮੌਸਮ 'ਚ ਹਨਾ। ਜਿਹੜਾ ਮੌਸਮ ਖਰਾਬ ਹੋ ਜਾਂਦਾ ਉਹਦੇ ਉਹਦੇ ਕਰਕੇ ਘਾਟਾ ਹੀ ਹੈ ਕੰਮ ਦਾ। ਉੱਧਰ ਭਾਈ ਰੋਹਿਤ ਵੀ ਡਿਊਟੀ ਲੱਗਿਆ ਹੋਇਆ, ਉਹ ਆਪਣਾ ਗੋਹੇ ਦੀ ਲੱਗਿਆ ਵਾ ਡਿਊਟੀ ਕਰਨ। ਸਾਰੇ ਬੰਦੇ ਆਪਣੀ ਆਪਣੀ ਡਿਊਟੀ ਲੱਗੇ ਹੋਏ ਆ ਟਾਈਮ ਨਾਲ ਨਿਭਾਉਣ। ਤੇ ਅੱਜ ਗੱਲ ਹੈਗੀ ਆ ਜੀ ਇੱਦਾਂ ਵੀ ਬਾਈ ਦਾ ਜਨਮ ਦਿਨ ਤੁਹਾਨੂੰ ਪਤਾ ਹੈ ਨਾ ਲੰਘ ਗਿਆ ਤਾਂ, ਪਰ ਪੈਂਡਿੰਗ ਰੱਖ ਲਿਆ ਤਾਂ ਵੀ ਚਲੋ ਕੱਟਾਂਗੇ ਕਿਸੇ ਦਿਨ ਕੇਕ। ਅੱਜ ਪਰਸੋਂ ਚੌਥੇ ਵੀ ਹੁਣ ਰੱਖਿਆ ਦਾ ਪ੍ਰੋਗਰਾਮ, ਉੱਦਣ ਫੇਰ ਕੈਂਸਲ ਹੋ ਗਿਆ। ਕੈਂਸਲ ਤਾਂ ਹੋ ਗਿਆ ਕਿਉਂਕਿ ਮੀਂਹ ਬਹੁਤ ਜ਼ਿਆਦਾ ਤਾ, ਇੱਕ ਦੋ ਰਿਸ਼ਤੇਦਾਰਾਂ 'ਤੇ ਆ ਨਹੀਂ ਤਾ ਜੀ ਹੁਣ ਭੈਣਾਂ 'ਤੇ। ਫਿਰ ਆਪਣੇ ਆਪ ਵਜੋਂ ਤੁਹਾਨੂੰ ਪਤਾ ਪ੍ਰੋਗਰਾਮ ਕੋਈ ਵੀ ਹੋਵੇ ਚੰਗਾ ਨਹੀਂ ਲੱਗਦਾ ਹੈ ਨਾ, ਆਪਣੇ ਹੋਣੇ ਜ਼ਰੂਰੀ ਆ, ਤਾਂ ਕਰਕੇ ਅਸੀਂ ਕੈਂਸਲ ਕਰਤਾ ਤਾ ਉੱਦਣ। ਮੈਂ ਕਿਹਾ ਵੀ ਭੈਣ ਤਾਂ ਕਹਿੰਦੀ ਤੀ ਵੀ ਨਹੀਂ ਕੋਈ ਨਾ ਤੁਸੀਂ ਕੱਟ ਲਓ, ਮੈਂ ਕਿਹਾ ਵੀ ਨਹੀਂ, ਜੇ ਆਉਂਗੇ ਤਾਂ ਸਾਰੇ ਆਉਂਗੇ, ਨਹੀਂ ਨਹੀਂ। ਤੇ ਤਾਂ ਕਰਕੇ ਅਸੀਂ ਭਾਈ ਕੈਂਸਲ ਕਰਤਾ ਤਾ। ਅੱਜ ਹੁਣ ਚੱਲੇ ਆ ਜੀ ਸਮਾਨ ਲੈਣ, ਜਿਹੜਾ ਵੀ ਸਮਾਨ ਹੁਣ ਅੱਜ ਦਾ ਪ੍ਰੋਗਰਾਮ ਰੱਖ ਲਿਆ ਆਪਾਂ ਨੇ, ਜੋ ਵੀ ਹੁਣ ਲੈ ਕੇ ਆਉਣਾ ਭਾਈ, ਸਮੋਸੇ, ਬ੍ਰੈਡ ਹੈ ਨਾ, ਤੇ ਖਾਣੇ ਪੀਣੇ ਦਾ ਹੋਰ ਜੋ ਸਮਾਨ, ਕੇਕ ਕੂਕ ਹੈ ਨਾ, ਸਾਰਾ ਸਮਾਨ ਲੈ ਕੇ ਆਉਣਾ ਹੈ। ਤੇ ਅੰਦਰ ਤਿਆਰੀ ਚੱਲ ਰਹੀ ਆ ਭਾਈ ਬਰਥਡੇ ਦੀ ਹੈ ਨਾ। ਇੱਧਰ ਪਾਪਾ ਜੀ ਡਿਊਟੀ ਲੱਗੇ ਵੇ ਆਪਣੀ ਡਿਊਟੀ ਸਾਂਭੀ ਹੋਈ ਆ। ਲੱਡੂ ਸਾਡਾ ਬੈਠਾ ਟੌਰ ਨਾਲ ਵਿੱਚ। ਓਏ ਮਨਕੀਰਤ, ਹਾਂਜੀ
ਓ
ਇਹਦੇ ਨਜ਼ਾਰੇ ਆ ਹੈ ਬਾਪਾ ਜੀ।
ਹਾਂ, ਮੌਜਾਂ ਮਾਰਦਾ।
ਮੌਜਾਂ ਮਾਰਦਾ।
ਉਹ ਦਾਦੂ ਮਿਲਿਆ ਵਾ ਘੁਮਾਉਣ ਨੂੰ।
ਦਾਦੂ ਮਿਲਿਆ ਵਾ ਘਮਾਉਣੇ ਨੂੰ। ਲਓ ਨਜ਼ਾਰੇ ਜਿੰਨੇ ਲੈ ਹੁੰਦੇ ਆ।
ਹੋਰ
ਇਹ ਵੀ ਬਾਈ ਸ਼ਾਹੀ ਉਮਰ ਆ ਹਨਾ, ਮੌਜਾਂ ਲੱਗੀਆਂ ਪਈਆਂ।
ਉਹ ਭਾਈ ਇਹ ਵੀ ਕਿਸਮਤ ਹੈ।
ਹਾਂ, ਆਜੋ ਫਿਰ ਚੱਲਦੇ ਆ ਜੀ ਅੰਦਰ, ਮਿਲਦੇ ਆ ਫੈਮਿਲੀ ਨੂੰ। ਮਿਲੋ ਜੀ ਇੱਧਰ ਭਾਈ ਫੈਮਿਲੀ ਨੂੰ ਸਾਡੀ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੰਮੀ ਕਿਆ ਸੋਚੀ ਜਾਂਦੀ ਅੱਜ?
ਮੰਮੀ ਇਹ ਭਾਈ ਮਾਤਾ ਜੀ ਸਾਡੇ ਢਿੱਲੇ ਤੇ।
ਰਾਤ ਤਾਂ ਮੈਂ ਸਵੇਰੋਂ ਤਾਂ ਮਸਾਂ ਉੱਠੀ।
ਹੁਣ ਮੰਮੀ ਕਾਇਮ ਆ?
ਹਾਂ, ਹੁਣ ਹੈ ਫਰਕ।
ਹੁਣ ਥੋੜਾ ਜਿਹਾ ਫਰਕ ਲੱਗਦਾ।
ਬਾਈ ਦੇਖ ਲਓ, ਡਾਕਟਰ ਡਾਕਟਰ ਜਿਹੜਾ ਲੱਗਿਆ ਹੋਇਆ ਉਹੀ ਆ।
ਉਹੀ ਹੈ।
ਹੈਂ, ਅਸੀਂ ਪਰਸੋਂ ਵੀ ਦਵਾਈ ਦਵਾਈ ਮੰਮੀ ਨੂੰ, ਪਰ ਆਰਾਮ ਨਹੀਂ ਆਇਆ, ਤੇ ਕੱਲ ਫਿਰ ਮੈਂ ਜਾ ਕੇ ਬਰਮਾਨੰਦ ਤੋਂ ਲੈ ਕੇ ਆਇਆ ਦਵਾਈ, ਤੇ ਅੱਜ ਦੇਖ ਲਓ ਆਰਾਮ ਆ ਵੀ ਗਿਆ ਜਦੇ ਹਨਾ।
ਹੂੰ।
ਹੂੰ।
ਹੋਰ ਦੋ ਖੁਰਾਕਾਂ ਦੀ, ਇੱਕ ਰਾਤ ਲਈ ਆ,
ਇਹ ਇਹ ਦੋ ਖੁਰਾਕਾਂ ਦਾ ਹੀ ਆਰਾਮ। ਹਾਂ,
ਇੱਕ ਸਵੇਰੇ ਲਈ।
ਇੱਕ ਸਵੇਰ ਹੁਣ ਲਈ ਆ।
ਇੱਕ ਹੁਣ ਹੈ।
ਹਾਂ,
ਦਸ ਕੁ ਵਜੇ ਹੀ ਲਈ ਆ, ਸਵੇਰੇ ਲਈ ਜਿਹੜੀ ਇੱਕ ਖੁਰਾਕ ਤਾਂ ਰਾਤ।
ਹਾਂ, ਬੋਲ ਮੰਮੀ ਹਜੇ ਉਹ ਬੈਠਿਆ ਜਿਹਾ ਲੱਗਦਾ।
ਮੋਟਰ ਆ, ਮੋਟਰ ਟੈਂਕੀ ਪਰ ਚੱਲਦੀ ਆ, ਮੋਟਰ ਭਰੀ ਵੀ।
ਉਹਨਾਂ ਆਉਂਦਾ ਵੰਡੀ ਮੈਂ।
ਮੈਸਾਂ ਨਾਲ ਆਉਂਦੇ ਆ।
ਅੱਛਾ ਅੱਛਾ। ਹਾਂ।
ਤੇ ਹਾਂ, ਮੈਂ ਕਿਹਾ ਵੀ ਬੋਲ ਹਜੇ ਬੈਠਿਆ ਜਿਹਾ ਲੱਗਦਾ।
ਥੋੜਾ ਜਿਹਾ ਹੌਲੀ ਹੌਲੀ ਸਰੀਰ ਖੁੱਲੂਗਾ ਹੁਣ।
ਹੋਰ ਬਿੰਦੇ ਹਜੇ ਬੁਖਾਰ ਹੈ ਥੋੜਾ ਜਿਹਾ, ਹਜੇ ਕਸਰ ਹੈ, ਹਜੇ ਠੀਕ ਨਹੀਂ ਪੂਰੀ ਹੈਗੀ ਜਾਣੀ।
ਹੂੰ।
ਸਰੀਰ ਪੂਰਾ ਨਹੀਂ ਨਾ ਖੜਾ ਹੋਇਆ ਹੋਇਆ।
ਖੁੱਲ ਗਿਆ ਸਰੀਰ ਐ ਵੀ ਮੈਂ ਉੱਠ ਕੇ ਨਹਾ ਵੀ ਲਈ ਅੱਜ।
ਅੱਛਾ ਅੱਛਾ।
ਲੈ ਦੋ ਦਿਨ ਹੋ ਗਏ ਮੇਰੇ ਤੇ ਨਹਾ ਨਹੀਂ ਹੋਇਆ।
ਹਾਂ, ਚੱਲ ਤਾਂ ਵੀ ਸ਼ੁਕਰ ਆ।
ਉਹੀ ਗੱਲ ਹੈ।
ਵੀ ਇੱਥੇ ਤੇ ਦਰਦ ਨਹੀਂ ਤਾਂ ਹਟਦਾ, ਇੰਨਾ ਕੁ ਸਿਰ ਤਾਂ ਬਸ ਇੰਨਾ ਕੁ।
ਇੱਕ ਸਾਈਡ ਹਨਾ।
ਉਪੜੀ ਆ ਰਾਤ।
ਹੂੰ।
ਤੇ ਹੁਣ ਸਾਰੇ ਜਾਣੇ ਆ ਰਹੇ ਆ, ਤੁਸੀਂ ਸਮਾਨ ਸਮੂਨ ਕਦ ਲੈ ਕੇ ਆਉਣਾ?
ਫਰਕ ਬਹੁਤ ਲੱਗਦਾ।
ਸਮਾਨ ਭਾਈ ਹੁਣ ਮੈਂ ਉਹੀ ਸੋਚਦਾ ਵੀ ਸਮਾਨ ਹੀ ਲੈਣ ਚੱਲਿਆ ਮੈਂ।
ਵੀਰ ਕੋ ਇੱਧਰ ਜਾਣਾ ਕਿ ਉੱਧਰ ਜਾਣਾ?
ਅੱਜ ਤਾਂ ਮੈਂ ਕਹਿੰਦਾ ਦੇਖ ਲੈ, ਨਹੀਂ ਲੱਕੀ ਬਾਈ ਤੇ ਲੈ ਆਉਂਦੇ ਆ,
ਉਹਨੂੰ ਫੋਨ ਕਰ ਦੋ ਪਹਿਲਾਂ, ਬਣਾ ਦੂੰਗੇ ਉਹ।
ਨਹੀਂ ਉੱਥੇ ਤੇ ਲਿਆਉਣਾ ਉੱਥੇ ਤੇ ਲੈ ਆਉਂਦੇ ਆ। ਹੈ
ਦੇਖ ਲਓ।
ਤੇ ਮਿਲ ਜੂਗਾ ਸਾਰਾ ਕੁਝ ਮਿਲ ਜੂਗਾ,
ਹੈ ਦੋਨੇ ਆਪਣੇ ਮਿੱਤਰੇ ਬਾਈ ਵੀ ਹੈਂ।
ਹਾਂ
ਸਾਰਾ ਕੁਝ ਮਿਲ ਜੂਗਾ ਉੱਥੇ ਤੇ।
ਹਾਂ ਮੰਮੀ, ਇੱਕ ਦੁਕਾਨ ਤੋਂ ਮਿਲ ਜਾਣਾ।
ਮੰਮੀ, ਸਾਰਾ ਕੁਝ ਮਿਲ ਜਾਣਾ।
ਅੱਛਾ।
ਉਹ ਇਹ ਵੀ ਆਪਣਾ ਮਿੱਤਰ ਆ ਮੇਰਾ ਮੁੰਡਾ, ਉਹ ਗਾਹਾਂ ਉਹ ਵੀ ਝੱਲ ਬੜੀਆਂ ਝੱਲੀਆਂ ਵਾਲੇ, ਚਲੋ ਵੈਸੇ ਵੀ ਜਾਣਦੇ ਆ, ਉੱਥੇ ਜ਼ਮੀਨ ਵਾਹੁੰਦੇ ਉਹਨਾਂ ਦੇ ਪਿੰਡ ਤੇ ਵੈਸੇ ਵੀ ਹੈਂ।
ਫੇਰ ਐਂ ਕਰੀ ਮੇਰੀ ਗੱਲ, ਹਾਂ ਐਂ ਕਰੀ ਫਿਰ ਜੇ ਇੱਧਰ ਨੂੰ ਜਾਣਾ ਹੋਏ ਝੱਲੀ ਨੂੰ, ਫਿਰ ਮੰਮੀ ਹੋਣਾਂ ਨੂੰ ਗੈਲ ਬਿਠਾ ਲਈ ਜੇ ਪਾਪੇ ਦਾ ਨਾ ਟਾਈਮ ਹੋਇਆ।
ਹੋਰ ਕਿਆ। ਤੇ
ਉਹ ਹਾਂ,
ਦੋਹੇ ਕੰਮ ਹੋ ਜੂਗੇ।
ਮੰਮੀ ਕਰਨ ਤੇ ਸ਼ੁਭ ਨੂੰ ਲਿਆਓ ਤੁਸੀਂ।
ਐਦਾਂ ਕਰ ਲੈਂਦੇ ਹੈ ਨਾ।
ਹਾਂ ਵੀ ਇੱਧਰ ਹੀ ਲਿਆ ਨਾਲੇ।
ਪਹਿਲਾਂ ਐਂ ਕਰਦੇ ਆ, ਮੰਮੀ ਨੂੰ ਫੋਨ ਕਰਕੇ ਪੁੱਛ ਲੈਂਦੇ ਆ ਵੀ ਜੇ ਤਾਂ ਭਾਈ ਚਾਚਾ ਜੀ ਆ ਭਾ ਡੈਡੀ ਨੇ,
ਹਾਂ।
ਮਾਸੀ ਨੇ ਤਾਂ ਜਵਾਬ ਦੇਤਾ।
ਹਾਂ ਵੀ ਕਿਸ ਹਾਂ।
ਮੰਮੀ ਨੇ ਮੈਨੂੰ ਪਹਿਲਾਂ ਫੋਨ ਕਰਿਆ ਤਾਂ ਵੀ ਹਲੇ ਤੇਰਾ ਬਾਪ ਵੀ ਨਹੀਂ ਆਇਆ, ਰੰਗ ਲੈਣ ਗਏ ਵੇ, ਕਿਉਂਕਿ ਉੱਥੇ ਰੰਗ ਵਾਲੇ ਭਾਈ ਲੱਗੇ ਹੋਏ।
ਹੂੰ, ਵੀਡੀਓ 'ਚ ਤਾਂ ਇੱਜ਼ਤ ਨਾਲ ਬੋਲੀ ਦਾ ਬਾਪ ਵੀ ਨਹੀਂ ਆਇਆ।
ਆਹ ਮੰਮੀ ਨੇ ਜਿੱਦਾਂ ਕਹਿਤਾ ਪਾਪਾ ਵੀ ਨਹੀਂ ਆਏ ਵੀ।
ਦੱਸ। ਹੂੰ।
ਹੂੰ।
ਅੱਛਾ, ਤੇ ਠੀਕ।
ਕਹਿੰਦੀ ਅਸੀਂ ਤਾਂ ਉਹ ਤਿੰਨੇ ਨਿਆਣੇ ਤਿਆਰ ਆ, ਦੋਹੇ ਨਿਆਣੇ ਤਿਆਰ ਆ, ਮੈਂ ਵੀ ਤਿਆਰ।
ਉਹ ਬਿਜ਼ੀ ਆ ਥੋੜ੍ਹੇ ਜਿਹੇ ਹਨਾ।
ਹੂੰ।
ਫੋਨ ਕਰਕੇ ਪੁੱਛ ਲੈਂਦੇ ਆ ਵੀ ਭਾਈ ਜੇ ਤਾਂ ਮਤਲਬ ਤੁਸੀਂ ਆ ਸਕਦੇ, ਆਉਣ ਦਾ ਹੈਗਾ ਮਤਲਬ ਪਲਾਨ, ਫਿਰ ਤਾਂ ਮਤਲਬ ਆ ਜਾਓ ਹਨਾ, ਜੀ ਆਇਆਂ ਨੂੰ ਆ।
ਪੁੱਛ
ਹਾਂ।
ਵੀ ਨਹੀਂ ਫਿਰ ਜੇ ਭਾਈ ਨਹੀਂ ਕਿਸੇ ਤੇ ਆ ਹੁੰਦਾ ਤੇ ਵੀ ਫਿਰ ਹਾਂ ਮੈਂ ਫਿਰ ਝੱਲੀਆਂ ਜਾਣਾ ਹੀ ਆ ਸਮਾਨ ਲੈਣ, ਫਿਰ ਮੈਂ ਹੀ ਉੱਧਰ ਤੇ ਲੈ ਆਉਂਗਾ।
ਵੀ ਕੋਈ ਨਹੀਂ, ਮੈਂ ਤੁਸੀਂ ਸਮਾਨ ਲੈਣ ਆਉਣਾ ਹੀ ਆ। ਆਹੋ।
ਹਾਂ ਫਿਰ ਉੱਧਰ ਲੈ ਜਿਓ।
ਮਿਲੋ ਜੀ ਇੱਧਰ ਭਾਬੀ ਨੂੰ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਆ ਲਿਆਉਣਾ?
ਮੰਮੀ ਨੂੰ।
ਮੰਮੀ ਨੂੰ ਸਮਾਨ ਲਿਆਉਣਾ ਏ ਪਹਿਲਾਂ ਤਾਂ, ਪਹਿਲਾਂ ਗੱਲ ਹੈਗੀ ਸਮਾਨ ਦੀ।
ਵੀ ਡੈਡੀ ਸਮਾਨ ਦੀ ਪਹਿਲਾਂ ਗੱਲ
ਪਹਿਲਾਂ ਸਮਾਨ ਸਮਾਨ ਚ ਕੀ ਲੈ ਕੇ ਆਉਣਾ ਤੁਸੀਂ?
ਸਮਾਨ ਲੈ।
ਲਾਈਕ
ਕਿਆ ਕਿਆ ਲੈ ਕੇ ਆਈਏ ਹੈ? ਇੱਕ ਕੇਕ ਤਾਂ ਚੱਲ ਭਲਾ ਲਿਆਣਾ ਹੀ ਆ।
ਬ੍ਰੈਡ ਤੇ ਸਮੋਸੇ ਮੰਗਵਾਉਣੇ, ਕਿਆ ਕਰਨਾ? ਹਾਂ।
ਅੱਧੇ ਅੱਧੇ ਲਿਆਨੇ ਹਨਾ, ਅੱਧੇ ਬ੍ਰੈਡ ਅੱਧੇ ਸਮੋਸੇ, ਠੀਕ ਹੈ ਨਾ? ਤੇ ਕਿੰਨੇ ਲਿਆਈਏ ਫਿਰ, ਕਿੰਨੇ ਕੁ ਜਾਣੇ ਹੋ ਜੂਗੇ ਆਪਾਂ?
ਮੈਂ ਕਹਿੰਦੀ ਪੱਚੀ ਕੁ ਬਹੁਤ ਹੈ ਨਾ।
ਦੇਖ ਲਓ ਜੀ।
ਆਈਡੀਆ ਜਿਹਾ ਲਾ ਲਓ, ਦੇਖ।
ਸਾਰੇ ਗਿਣ ਲਓ ਆਪਣੇ।
ਰੱਜੀ ਦੀਦੀ ਨਹੀਂ ਹੋ ਜਾਣਾ ਉਹਨਾਂ ਨੇ ਕਿ ਨਿਆਣੇ ਵੀ ਆ ਰਹੇ ਨਾਲ?
ਹਾਂ।
ਇੱਕ ਨਿਆਣਾ।
ਅ, ਮਨਵੀਰ ਇਹ ਇਕੱਲਾ।
ਕੁੜੀਆਂ ਨੇ
ਤੇ ਤਿੰਨ ਜਣ ਤਿੰਨ ਜਾਣੇ ਉਹ ਹੋ ਗਏ।
ਭੇਜ ਦੂੰਗੇ ਉੱਥੇ ਹੀ।
ਚਲੋ ਉਹਨਾਂ ਦੇ ਉੱਥੇ ਭੇਜ ਦਿਓ।
ਤੇ ਨਿਆਣਿਆਂ ਨੂੰ ਉੱਥੇ ਭੇਜ ਦੂੰਗੇ। ਬਾਕੀ ਝੱਲੀਆਂ ਵਾਲਿਆਂ ਦੇ ਹੋ ਗਏ।
ਦੋ ਚੱਲੀਆਂ ਵੱਲ ਤੇ ਵੀ ਦੋ ਹੀ ਜਾਣੇ।
ਦੋ ਪੰਜ ਪੰਜ ਤੇ ਦੋ ਹਾਂ, ਤਿੰਨ ਉਹ ਹੋ ਗਏ, ਅੱਠ।
ਛੇ ਸੱਤ ਅੱਠ ਉਧਰ ਹੋ ਗਏ ਮੰਨ ਲਓ। ਅੱਠ ਨੌ ਦਸ ਗਿਆਰਾਂ ਉਧਰ ਲਾ ਲਓ, ਬਾਕੀ ਆਪਾਂ ਲਾ ਲਓ।
ਆਪਾਂ ਹੋ ਜਾਣੇ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ।
ਬੰਦੇ ਹੀ ਕੀ ਕੀ ਗਿਣਦਾ।
ਉਹ ਬੰਦੇ ਗਿਣਦਾ ਮੈਂ ਹਜੇ, ਮੈਂ ਹਜੇ ਮੈਂਬਰ ਗਿਣਦਾ ਵੀ ਭਾਈ।
ਜੇ ਬਾਰਾਂ ਹੋਣਗੇ, ਦੋ ਦੋ ਲਾ ਕੇ ਚੌਵੀ ਹੋ ਜਾਣੇ ਆ।
ਹਾਂ।
ਬਸ ਫਿਰ ਉਹ ਪੱਚੀ ਕੁ ਬਣਦੇ ਆ, ਪੱਚੀ ਬੰਦੇ ਬਣਦੇ ਮੰਨ ਲਓ।
ਪੰਦਰਾਂ ਸੋਲਾਂ ਜਣੇ ਹੋ ਜਾਣੇ, ਸਤਾਰਾਂ ਨਾਲ।
ਮੂੰਹ ਕਿ ਲੱਗਿਆ ਮੁੰਡੇ ਦੇ ਵਾਲ।
ਵਾਲ ਵਾਲ ਲੱਗੇ ਹੋਏ। ਉਹ ਕੱਦੂ ਹਾਂ।
ਇਹ ਤੱਦੀ।
ਇਹਦੇ ਨਜ਼ਾਰੇ ਆ ਬਾਈ।
ਜੀ ਇੰਨਾ ਰੋਇਆ ਇਹ।
ਕਾਤੇ?
ਬਸ ਕੱਪੜੇ ਨਹੀਂ ਪਾਉਣੇ, ਮੈਂ ਚੱਕ ਲਿਆ, ਮੈਂ ਬਿਠਾਲਤਾ।
ਹਾਂ।
ਫਿਰ ਮੰਮੀ ਨੇ ਡਾਈਪਰ ਚ ਪਾਇਆ, ਫੇਰ ਮੈਨੂੰ ਬਾਹਰ ਨੂੰ ਕਰੇ ਵੀ ਮੈਨੂੰ ਚੱਕ ਹੁਣ ਤੂੰ।
ਡਾਈਪਰ ਚ ਪਾਇਆ ਕਿ ਡਾਈਪਰ ਲਾਇਆ?
ਹਾਂ ਓਏ।
ਲਾਇਆ, ਗੋਦੀ ਚੱਕੇ ਚੱਕੀ ਲਾਇਆ।
ਓ ਮਨ- ਮਨਕੀਰਤ।
ਚੱਕੇ ਚੱਕੇ ਹੀ ਤੇ ਉਹ ਪਾਈ ਆ।
ਹਾਮੀ ਬੰਦਾ ਹੋ ਗਿਆ ਤੂੰ। ਹਾਂ, ਹਾਮੀ ਹੋ ਗਿਆ ਤੂੰ।
ਦੂਸਰੀ ਹਲੇ ਦੂਸਰੀ ਦਾ ਬੈਟਰੀ ਚਾਰਜ ਹੋ ਰਹੀ ਹੈ ਹਲੇ।
ਗੋਦੀ ਨੂੰ ਹਿੱਲ ਗਿਆ।
ਦੂਈ ਹਜੇ ਸੁੱਤੀ ਪਈ ਆ।
ਉਹਦੀ ਬੈਟਰੀ ਚਾਰਜ ਹੋ ਰਹੀ ਹੈ।
ਹਨਾ, ਬੈਠੀ ਬੈਠੀ ਆ, ਸੌਣ ਡਈ ਕੁਰਸੀ ਤੇ।
ਹਾਂ।
ਪਾਤਾ।
ਬਸ ਹੁਣ ਉਹਨੇ ਉੱਠ ਜਾਣਾ ਜਦ ਮਨਵੀਰ ਆ ਗਿਆ।
ਇਹ ਗੋਦੀ ਨੂੰ ਜ਼ਿਆਦਾ ਹਿੱਲ ਗਏ।
ਬਸ, ਬਸ। ਗੋਦੀ ਨੂੰ ਫੇ
ਸ਼ੱਬੂ।
ਹਲਾਇਆ ਵੀ ਡੈਡੀ, ਹਲਾਇਆ ਵੀ ਡੈਡੀ ਜੀ ਨਹੀਂ ਆ।
ਉਹ ਫੇ ਹੁਣ ਜੇ ਗੱਲ ਗੱਲ ਪਤਾ ਕਿਆ?
ਹੁਣ ਭਾਈ ਲਾਡ ਨਹੀਂ, ਲਾਡਲੀ ਵੀ ਆ।
ਮੂਲ ਨਾਲੋਂ ਵਿਆਜ ਪਿਆਰਾ।
ਹਾਂ।
ਹੁਣ ਕੋਈ ਕਸੂਰਵਾਰ ਨਹੀਂ ਇਹਦੇ ਵਿੱਚ।
ਬਹਿ ਜਾਓ ਇੱਥੇ ਬਾਪਾ ਜੀ।
ਇਹ ਮੇਰੀ ਚੋਰੀ।
ਉਹ ਨਾਲੋਂ ਭਾਈ ਵਿਆਜ।
ਗੱਲ ਪਤਾ ਕਿਆ ਏ ਤੇ ਹਾਂ, ਇਹ ਤਾਂ ਹੈ ਬਾਈ, ਦਾਦਿਆਂ ਨੂੰ ਪੋਤੇ ਦਾ ਪਿਆਰੇ ਹੁੰਦਾ ਹੀ ਆ।
ਮਸੀਂ ਦੇਖੀ।
ਦੇਖੀ ਹੱਸਦਾ।
ਓਏ।
ਅੱਗੇ ਡੈਡੀ ਕਹਿੰਦੇ ਹੁੰਦੇ ਨਾ ਵੀ ਨੂਰ ਨੂੰ ਤੁਸੀਂ ਕਹਿੰਦੇ ਗੋਦੀ ਗਜਾਤਾ।
ਹਾਂ। ਹਾਂ, ਹੁਣ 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 ਕੀ ਹੁਣ ਕਿਹਨੇ ਗਜਾਇਆ?
ਹੁਣ ਅਸੀਂ ਕਹਿ ਸਕਦੇ ਹਾਂ।
ਹੁਣ ਬੈਕ।
ਹਾਂ।
ਹਾਂ।
ਨਹੀਂ ਚਲੋ।
ਮੇਰਾ ਪੁੱਤ ਹੈ।
ਨਹੀਂ ਚਲੋ, ਕੋਈ ਗੱਲ ਨਹੀਂ ਬਾਈ, ਇਹ ਅਹ, ਹੁੰਦਾ ਹੀ ਆ ਨਾ ਦਾਦੇ ਪੋਤੀਆਂ ਨੂੰ।
ਹੁਣ ਇਹ ਬੈਠਣ ਨਹੀਂ ਦਿੰਦਾ।
ਹਾਂ, ਚੱਲ ਕੋਈ ਨਾ।
ਦੇਖੀ ਵੇ। ਬੜੀ ਸਮਝ ਆਉਂਦੀ ਆ ਜਿਵੇਂ।
ਓਏ ਹਾਂ। ਹਾਂ।
ਤਾਂ ਸਹੀ ਲੈ।
ਆਹ ਫੋਟੋ ਦੱਸੋ ਮੈਨੂੰ ਕਦੋਂ ਦੀ ਆ, ਗੁਰੂ ਗੋਬਿੰਦ ਸਿੰਘ ਜੀ ਦੀ।
ਇਹ ਫੋਟੋ
ਯਾਦ ਨਹੀਂ ਆ।
ਪਾਪਾ ਜੀ ਨੂੰ ਵੀ ਨਹੀਂ ਯਾਦ, ਮੰਮੀ ਤੁਸੀਂ ਨਾ ਦੱਸਿਓ।
ਨਹੀਂ ਨਹੀਂ, ਮੈਨੂੰ ਯਾਦ ਆ।
ਲੈ ਕੇ ਤਾਂ ਅਸੀਂ ਆਏ ਸੀ।
ਇਹ ਮੈਨੂੰ ਲੱਗਦਾ, ਇਹ ਮੈਨੂੰ ਲੱਗਦਾ ਕਿਸੇ ਪ੍ਰੋਗਰਾਮ ਦੀ ਫੋਟੋ।
ਪਾਪਾ ਜੀ, ਸਾਲ ਨਹੀਂ ਹੋਇਆ ਹਲੇ।
ਨਾ, ਸਾਲ ਤਾਂ ਨਹੀਂ ਹੋਇਆ।
ਸਾਲ ਨਹੀਂ, ਸਾਲ ਤਾਂ ਸਾਡੇ ਵਿਆਹ ਨੂੰ ਨਹੀਂ ਹੋਇਆ ਹਲੇ।
ਇਹ ਮੈਨੂੰ ਲੱਗਦਾ ਜੈਸਮੀਨ ਦੇ ਬਰਥਡੇ ਨੂੰ ਦਿੱਤੀ ਦੀ।
ਮੇਰੇ birthday ਨੂੰ।
ਮੇਰੇ ਬਰਥਡੇ ਨੂੰ ਦਿੱਤੀ ਸੀ ਕਿ ਤੁਹਾਡੀ ਐਨੀਵਰਸਰੀ ਨੂੰ ਦਿੱਤੀ ਸੀ?
ਪਤਾ ਨਹੀਂ ਨਾ, ਪਤਾ ਨਹੀਂ ਭਾਈ। ਹਾਂ
ਮੰਮੀ ਪਾਪਾ ਹੀ ਨੂੰ ਦਿੱਤੀ ਸੀ ਕਿਸੇ ਫੰਕਸ਼ਨ ਪਰ।
ਪਤਾ ਨਹੀਂ।
ਐਨੀਵਰਸਰੀ ਹੋਤੀ ਮੇਰੇ ਖਿਆਲ ਚ।
ਕੋਈ ਨਾ, ਮੈਂ ਬਲੌਗ ਕੱਢ ਕੇ ਦੇਖ ਲੈਣੀ ਆ ਕੱਢ ਲੈਣੀ।
ਵਿਆਹ ਦੀ ਵਰੇਗੰਢ ਸੀਗੀ, ਵਿਆਹ ਦੀ ਵਰੇਗੰਢ ਸੀਗੀ।
ਹਾਂ।
ਬਲੌਗ 'ਚ ਕਿਤੇ ਸੌਖੀ ਲੱਭਣੀ ਫੋਟੋ ਕਿਤੇ। ਚਲੋ ਉਦਾਂ ਵਧੀਆ ਲੱਗਦੀ ਆ।
ਸਰਦਾਰ ਜੀ ਨੇ ਇੰਨੀ ਲੰਬੀ ਫੋਟੋ ਦਾ ਆਰਡਰ ਦਿੱਤਾ ਵਾ, ਹਲੇ ਤੱਕ ਆਈ ਨਹੀਂ, ਪਤਾ ਨਹੀਂ ਕਦ ਆਉਣੀ
ਆਹ ਨਹੀਂ ਕਰਦਾ ਉਹ ਵਧੀਆ ਬਣਾਇਆ।
ਕਿਹੜੀ?
ਆ। ਕਿਹੜੀ? ਹਰ ਵਾਰ ਦੁਕਾਨ ਤੇ ਜਾ ਕੇ ਕਹਿੰਦੇ ਆ ਬਾਬਾ ਦੀਪ ਸਿੰਘ ਜੀ ਦੀ ਵਧੀਆ।
ਉਹ ਲੈ ਆਉਂਗੇ।
ਨਹੀਂ ਨਹੀਂ, ਆ ਦੱਸਾਂ ਗੁਰੂਆਂ ਦੀ ਸੋਹਣੀ ਆ।
ਹਾਂ
ਹੂੰ।
ਨਹੀਂ ਨਹੀਂ, ਹਰੀ ਸਿੰਘ ਨਲੂਏ ਵਾਲੀ ਲੈ ਲੈਂਦੇ।
ਹਾਂ, ਇੱਕ ਭਾਈ ਉਹ ਵੀ ਚੀਜ਼ ਦੇਖੋ ਜੀ ਸਾਡੀ ਸਾਹਮਣੇ ਹੈਂ,
ਬਸ ਆਇਓ ਕਰਕੇ ਮੁੰਡਿਆਂ ਨੇ ਮੰਮੀ ਨੇ
ਹਜੇ ਅੱਧ ਵਿਚਾਲੇ
ਅੱਧਾ ਹੀ ਆ।
ਹਲੇ ਅੱਧ ਵਿਚਾਲੇ ਆ, ਹਲੇ ਅੱਧਾ ਉਹ ਲੱਗਣਾ ਪੋਰਸ਼ਨ।
ਇੱਕ ਹਾਂ ਹਜੇ ਅੱਧਾ ਆਹ ਲੱਗਣਾ ਏ ਨਾਲ,
ਉਹ ਤਾਂ ਲਾਉਣਾ ਹੀ ਹੈ।
ਹੂੰ।
ਇਹ ਚੀਜ਼ ਹਜੇ ਕੰਪਲੀਟ ਹੋਣ ਨੂੰ ਰਹਿੰਦੀ ਆ।
ਇਹ ਤੁਸੀਂ ਮੈਨੂੰ ਦੱਸੋ ਕਿੰਨੇ ਕੁ ਦਾ ਆਇਆ ਹੋਊਗਾ? ਲਾਈਫ ਟਾਈਮ ਲਈ ਯੂਜ਼ ਆ ਉਹ, ਦੇਖ ਲਓ ਨਾਲੇ।
ਇਹ ਹੁਣ ਕਿਆ ਕਹਿ ਸਕਦੇ ਆ, ਅਹ ਤਿੰਨ ਨਹੀਂ
ਨਹੀਂ ਵੱਜ ਗਏ।
ਇਹ ਦੋ ਕੁ ਸੌ ਦੋ ਕੁ ਸੌ ਰੁਪਏ ਦਾ ਆਇਆ ਇਹ ਸਾਰਾ,
ਪਾਪਾ ਜੀ ਵੱਜੇ, ਸਵਾ ਇੱਕ ਹੋਇਆ ਹੈ।
ਅੱਛਾ, ਸਵਾ ਇੱਕ ਹੋ ਗਿਆ।
ਦੋ ਕੁ ਸੌ ਰੁਪਏ ਦਾ ਆਇਆ ਸਾਰਾ ਇਹ।
ਦੋ ਸੌ ਦਾ ਫੇਰ ਤਾਂ ਸੌਦਾ ਵਧੀਆ ਇਹ।
ਇਹ ਉਂਗਲੀ ਤੂੰ ਉਹ ਉਂਗਲੀ
ਮੈਂ ਤਾਂ ਹੀ ਤਾਂ ਕਹਿਣੀ ਆ ਵੀ ਇਹ ਕਿੰਨਾ ਟਾਈਮ ਜੇ ਕੱਢ ਕੇ ਇਹਨੇ ਸੱਤ ਅੱਠ ਮਹੀਨੇ ਵੀ ਕੱਢ ਕੇ ਤਾਂ ਵੀ ਆਪਣੇ ਦੋ ਸੌ ਵਸੂਲ ਹੋ ਜੂਗੇ।
ਹਾਂ
ਵੈਸੇ ਗੱਲ ਕਰਦੀ ਮੈਂ, ਟਾਈਮ ਪੀਸ ਤਾਂ ਚੱਲੀ ਹੋ ਜਾਣਾ।
ਹਾਂ, ਨਹੀਂ ਟਾਈਮ ਪੀਸ ਤਾਂ ਚੱਲ ਚਾਹੇ ਨਾ ਵੀ ਚੱਲੇ, ਟੌਰ ਨੂੰ ਤਾਂ ਵਧੀਆ ਲੱਗਦਾ।
ਕਿਤੇ ਟਾਈਮ ਪੀਸ ਤਾਂ ਚਾਹੇ ਨਾ ਵੀ ਚੱਲੇ।
ਹਰ ਕੋਈ ਫੋਨ ਤੇ ਟਾਈਮ ਦੇਖਦਾ।
ਹਾਂ।
ਹਾਂ ਉਹ ਤਾਂ ਹੈ, ਚੱਲ ਉਰੇ ਬੈਠਾ ਬੰਦਾ ਤਾਂ ਦੇਖੂਗਾ ਹੀ, ਹੱਦ ਹੋਊਗੀ।
ਹਾਂ, ਥੋੜੀ ਜਿਹੀ ਸਟਾਈਲਿਸ਼ ਜੀ
ਹਾਂ
ਉਹਨਾਂ ਦਾ ਹੁਣ ਚੱਲਦਾ ਹੀ
ਲੱਗਦੀ ਹੈ ਨਾ।
ਉਹ ਨਾਲੇ ਪਤਾ
ਚਾਹੀਦਾ ਤੇਰਾ।
ਹਾਂ,
ਕਿਆ ਗੱਲ ਆ, ਡਰਾਇੰਗ ਰੂਮ 'ਚ ਆਪਣੇ ਕੋਈ ਤਸਵੀਰ ਨਹੀਂ ਤੀ, ਕੋਈ ਕੁਛ ਨਹੀਂ ਤਾਂ ਹੈਗਾ, ਖਾਲੀ
ਹਾਂ, ਬੜੀ
ਮੈਂ ਤਾਂ ਹੀ ਉਹ ਕਰਿਆ
ਜਿਹਾ ਤਾਂ
ਬੜੀ ਲਿਆ ਕੇ ਲਾ ਉਰੇ ਫੋਟੋ।
ਉਰੇ ਨਾ ਮੰਮੀ ਉਹ
ਆਹ ਪੋਰਸ਼ਨ ਛੱਡ ਤਾਂ ਹੁਣ ਇੱਥੇ ਬੜੀ ਫੋਟੋ ਲੱਗਣੀ ਚਾਹੀਦੀ ਆ।
ਨਹੀਂ, ਮੈਂ ਇੱਥੇ ਨਾਲੋਂ ਤਾਂ ਨਾ ਮੈਂ ਕਹਿੰਦਾ ਉਰੇ ਨਾਲੋਂ ਤਾਂ
ਲਾ ਦੂੰਗੇ ਬੜੀ।
ਹਾਂ,
ਮੈਂ ਕਹਿੰਦਾ ਉਹ ਉੱਥੇ ਲਾਈਏ।
ਉਹ ਉੱਥੇ ਨਹੀਂ ਲੱਗਣੀ ਹੈਗੀ, ਇਹ ਇੱਥੇ ਹੀ ਲੱਗਣੀ ਆ।
ਹੂੰ ਫੇਰ ਇੱਥੇ ਲਾ ਦਿੰਦੇ
ਇੱਥੇ।
ਇਹ ਇੱਥੇ ਥੋੜੀ ਜਗ੍ਹਾ ਨਹੀਂ ਪੂਰੀ ਆਉਣੀ।
ਉਰੇ।
ਨਹੀਂ, ਉਰੇ ਨਹੀਂ, ਇੱਧਰ ਵਾਲੇ ਪੋਰਸ਼ਨ ਤੇ ਲੱਗਣਾ।
ਆਹ ਪੋਰਸ਼ਨ ਪਾ ਕਹਿੰਦਾ ਮੈਂ, ਉਹ ਜਿਹੜਾ ਤਰਛਾ ਜਿਹਾ ਪੋਰਸ਼ਨ ਆ,
ਫਿਰ ਇੱਥੇ ਕਿਆ ਲਾਉਂਗੇ
ਜ਼ਰੂਰੀ ਚਾਰੇ ਪਾਸੇ ਲਾਉਣਾ।
ਇਹ? ਹਾਂ, ਪਰ ਇੱਥੇ ਰਹਿਣ ਤੋਂ ਪੁੱਛੋ ਕਾਹਤੇ, ਇੱਥੇ ਜਿਵੇਂ ਕੁਝ ਸੈਲੀਬ੍ਰੇਟ ਕਰਨਾ ਹੁੰਦਾ ਇੱਥੇ ਲਮਕਾ ਲਮਕਾ ਲੈਂਦੇ ਆਪਾਂ
ਹਾਂ
ਹਾਂ, ਉਹੀ ਤਾਂ ਫਿਰ ਲਾਉਣਾ ਚਾਹੀਦਾ
ਕੁਛ ਨਾ ਕੁਛ।
ਹਾਂ, ਹੋਰ ਕਿਆ, ਉਹ ਉੱਥੇ ਲਾ ਲਾਂਗੇ ਉਹ
ਤੇ ਚੱਲ
ਹੂੰ।
ਤਸਵੀਰ ਉੱਥੇ ਵਾਲੀ ਨਾ। ਪਤਾ ਕਿਆ ਮੈਂ ਉੱਥੇ ਕਾਹਤੇ ਕਹਿੰਦਾ, ਹੁਣ ਮੰਨ ਲਓ ਡਰਾਇੰਗ ਰੂਮ 'ਚ ਕੋਈ ਰਿਸ਼ਤੇਦਾਰ ਆ ਗਿਆ, ਇੱਥੇ ਸਾਰੇ ਬੈਠੇ ਆ ਨਾ, ਇੱਥੇ ਦੇ ਸਾਰਿਆਂ ਦੀ ਨਿਗਾਹ ਉੱਧਰ ਨੂੰ ਸਾਹਮਣੇ ਤਸਵੀਰ ਦਿਖਣੀ ਆ। ਆਹ ਚੀਜ਼ ਆ।
ਜੇ ਕੋਈ ਗਾਲ ਗੁਲ ਕੱਢੂਗਾ ਤਾਂ ਰੱਬ ਦਿਖੂਗਾ ਉਹਨਾਂ ਨੂੰ, ਫਿਰ ਆਪੇ ਚੁੱਪ ਕਰੂਗਾ।
ਓਹੋ ਚੱਲ ਗਾਲ ਤਾਂ ਹੁਣ ਭਾਈ ਕੋਈ ਕਿਤੇ ਨਿਕਲੇ ਜਾਂਦੀ।
ਇਹ ਮੈਂ ਕਹਦੇ ਹੁਣ ਜੱਟਾਂ ਦੀ ਉਹ ਹੈ ਆਇਓ
ਚੁੰਨੀ ਹੈ
ਅੱਗੇ ਨਾ ਇਹ ਕਿਸੇ ਨੂੰ
ਵਾ।
ਮੇਰੀ ਚੁੰਨੀ
ਕਿਹਾ
ਹਾਂ
ਹੈ ਨੀ ਮੇਰੀ ਚੁੰਨੀ।
ਕਿਸੇ ਨੂੰ ਕਿਹਾ ਉਹ ਨਾ ਗਾਲਾਂ ਕੱਢਦਾ ਹੈ। ਕਹਿੰਦਾ ਇਹ ਤਾਂ ਵਿਰਾਸਤ ਚ ਮਿਲੀਆਂ ਵੀ ਆ ਸਾਨੂੰ।
ਹਾਂ,
ਪਾਪਾ ਵੀ ਤਾਂ ਹਰ ਗੱਲ 'ਚ, ਚਾਚਾ ਵੀ, ਤੁਸੀਂ ਵੀ, ਸਾਰੇ ਆਇਓ ਚੱਲੀ ਜਾਂਦੇ।
ਨਿਕਲੇ ਜਾਂਦੀ ਨਿਕਲੇ ਜਾਂਦੀ ਹੁੰਦੀ ਆ, ਕਿਆ ਕਰੀਏ।
ਸਨੀ ਭਾਜੀ ਕਹਿੰਦਾ ਸੀਗਾ।
ਚੱਲ ਕੋਈ ਨੀ, ਚੱਲੀ ਜਾਂਦਾ।
ਤੇ ਭਾਈ ਹੁਣ ਲਿਆਈਏ ਫੇਰ ਸਮਾਨ। ਮੰਮੀ ਦੇਖ, ਮੈਂ ਕਹਿੰਦਾ ਪੰਦਰਾਂ ਕੁ ਬ੍ਰੈਡ ਲਿਆਂਦੇ ਆ, ਪੰਦਰਾਂ ਕੁ ਲਿਆਂਦੇ ਆ ਸਮੋਸੇ, ਹਨਾ, ਤੀਹ ਤੇ ਦੋ ਬੋਤਲਾਂ ਕੋਲਡ ਡਰਿੰਕ ਦੀਆਂ,
ਹਾਂ, ਤੀਹ ਹੋ ਗਏ।
ਪੰਦਰਾਂ ਨਹੀਂ, ਵੀਹ ਵੀਹ ਲਿਆਓ।
ਵੀਹ ਵੀ ਲਿਆਂਦੇ ਆ,
ਵੀਹ ਵੀਹ ਸਮੋਸੇ ਲਿਆਓ, ਵੀਹ ਬ੍ਰੈਡ।
ਵੀਹ ਬ੍ਰੈਡ ਲਿਆਂਦੇ ਆ ਜੀ।
ਹਾਂ, ਇਹਨਾਂ ਬੰਦੇ ਵੱਧ ਵੀ ਸਕਦੇ।
ਦੋ ਦੋ ਬੋਤਲਾਂ ਕੋਲਡ ਡਰਿੰਕ ਦੀਆਂ ਬਹੁਤ ਆ ਕਿ ਤਿੰਨ ਕਰਨੀਆਂ?
ਤਿੰਨ ਕਰ ਲਓ।
ਜਿਹੜਾ ਪੀਂਦਾ ਉਹਨਾਂ ਨੂੰ ਪੁੱਛੋ ਭਾਈ ਕਿਹੜੀਆਂ ਲੈ ਕੇ ਆਉਣੀਆਂ, ਉਹ ਦੇਖ ਲਓ।
ਤਿੰਨ ਬੋਤਲਾਂ ਉਹ ਤਾਂ ਚੱਲ ਮੈਂ ਆਪੇ ਲਿਆਣੀ ਆ। ਇੱਕ ਕੋਕ, ਇੱਕ ਸਪਰਾਈਟ ਲਿਆਉਂਗੇ, ਇੱਕ ਫੈਂਟਾ ਲਿਆਉਂਗੇ, ਪਾਪਾ ਜੀ ਦੇ ਗਾਣੇ ਲਾਲ ਜਿਹਾ।
ਲਾਲ ਜਿਹਾ। ਹੈਂ।
ਦੋ ਕੋਕ ਲਿਓ, ਇੱਕ ਫੈਂਟਾ ਲਿਓ।
ਦੋ ਕੋਕ ਇੱਕ ਫੈਂਟਾ, ਠੀਕ ਆ।
ਹੈ ਨਾ, ਮੈਂ ਤਿੰਨੇ ਅਲੱਗ ਅਲੱਗ।
ਉਹ ਨਹੀਂ, ਸਪਰਾਈਟ ਵੀ ਵਧੀਆ ਹੈ।
ਫਿਰ ਦੋ ਸਪਰਾਈਟ ਹੀ ਲਿਓ।
ਚਲੋ ਦੇਖਦੇ ਕੋਈ ਨਾ।
ਕਹਿਣਾ ਨਾ ਕਿਸੇ ਨੂੰ ਕੋਕ ਪਸੰਦ ਆਇਆ ਕਿਸੇ ਅੱਧੇ ਕੋਕ ਹੁਣ ਰਹਿ ਜਾ, ਜ਼ਿਆਦਾ ਕੋਕ ਵਾਲੀ ਆ।
ਆ ਗੱਲ ਹੋ ਜਾਂਦੀ ਕਈ ਵਾਰ। ਪਹਿਲਾਂ ਸ਼ੁਭ ਨਹੀਂ ਗਾ ਪਾਉਣਾ ਤੁਹਾਨੂੰ ਮੈਂ
ਤੇ ਉਹਦਾ ਕੋਕ
ਮੈਂ ਬੋਤਲ ਘਰ ਨੂੰ ਲੈ ਕੇ ਜਾਣੀ ਆ, ਦੇਖਿਓ।
ਉਹ- ਉਹ ਕੋ ਉਹ ਕੋਕ ਪੀਂਦੀ ਜ਼ਿਆਦਾ ਉਹ। ਤੇ ਕੋ ਆਪਣਾ ਕੋਲਡ ਡਰਿੰਕ ਹੋ ਗਈ, ਸਮੋਸੇ, ਬ੍ਰੈਡ ਤੇ ਇੱਕ ਕੇਕ ਬਸ, ਹਨਾ? ਹੋਰ ਕੁਝ ਤਾਂ ਨਹੀਂ ਲੈਣਾ?
ਨਹੀਂ।
ਹਾਂ, ਬਾਕੀ ਗਿਣਤੀ ਕਰਕੇ ਅਸੀਂ ਦੱਸ ਦੂੰਗੇ ਤੈਨੂੰ ਫੋਨ ਪਰ ਵੀ ਇੰਨੇ ਲੈ ਆਈ ਉਹ।
ਉਹ ਤਾਂ ਅਹ, ਵੈਸੇ ਤਾਂ ਚਲੋ ਅਠਾਰਾਂ ਸਤਾਰਾਂ ਅਠਾਰਾਂ ਜਣੇ ਬਣਦੇ ਆ, ਹਨਾ?
ਮੰਮੀ ਬਹੁਤ ਹੋ ਜਾਣੇ ਇਹ।
ਅਹ, ਪਤਾ ਗੱਲ ਕਿਆ, ਮੈਂ ਕਹਿੰਦਾ ਪੈਂਤੀ ਕੁ ਲੈ ਆਉਂਗੇ।
ਪੈਂਤੀ ਤਾਂ ਬਹੁਤ ਜ਼ਿਆਦਾ ਹੋ ਜਾਣੇ।
ਕਿਉਂਕਿ- ਨਹੀਂ ਮੰਮੀ।
ਵੀਹ ਵੀਹ ਚਾਲੀ ਤੇ ਪੈਂਤੀ।
ਓਹੋ, ਪੈਂਤੀ ਮੈਂ ਟੋਟਲ ਕਹਿੰਦਾ ਵੀ ਅੱਧੇ ਕ ਸਮੋਸੇ, ਅੱਧੇ ਕ ਉਹ ਬ੍ਰੈਡ, ਕਿਉਂਕਿ ਆਏ ਆ ਬ੍ਰੈਡ ਬਰੂਡ ਤਲੀ ਵੀ ਚੀਜ਼ ਕਈ ਵਾਰ ਅਗਲਾ ਇੱਕ ਇੱਕੇ ਖਾਂਦਾ, ਠੀਕ ਨੀ?
ਕੀ ਕੀ ਲਾਇਆ ਵੈਸੇ?
ਇੱਕ ਇੱਕ ਹੀ ਖਾ ਹੁੰਦਾ, ਫੇ ਇੱਕ ਇੱਕ ਤਾਂ ਲਾਇਆ ਵਾ, ਬਣਦੇ ਅਠਾਰਾਂ ਜਾਣੇ।
ਨਹੀਂ।
ਚਲੋ ਦੇਖ ਲਿਓ।
ਚੱਲ ਦੇਖ ਲੈਂਦੇ ਉਹ ਤਾਂ ਮੌਕੇ ਪਰ।
ਮੈਂ ਤੁਹਾਨੂੰ ਗੱਲ ਕਰਾਂ, ਜਿੰਨਾ ਤੁਹਾਡੇ ਦਿਲ ਚ ਆਇਆ ਉਹਨੇ ਕਰਾ ਲਿਓ।
ਹਾਂ।
ਮਹਾਰਾਜ ਨੇ ਆਪੇ ਪਾ ਦੇਣਾ ਤੁਹਾਡੇ ਮਨ ਚ, ਦੇਖ ਲਿਓ।
ਚੱਲ ਕੋਈ ਨਾ।
ਜਦ ਲੱਗਿਆ ਨਾ ਘੱਟ ਪੈਣ, ਜਦੇ ਤੋੜ ਦੇਣਾ।
ਪੱਚੀ ਕੁ ਲਿਆਈ ਤੂੰ ਸਾਰੇ, ਬਸ ਪੱਚੀ ਕੁ ਲਿਆ।
ਤੀਹ ਕੁ ਲਿਆਉਂਦੇ ਮੰਮੀ, ਘੱਟ ਨਾ ਨਾ ਜਾਵੇ।
ਤੀਹ ਲਿਆ।
ਤੁਸੀਂ ਆਪਣੀਆਂ ਨਾ
ਜਾਂ ਤੁਹਾਡੀ ਜਾਂ ਮੇਰੀ, ਬਸ ਅਠਾਈ ਕੁ ਬਹੁਤ ਆ।
ਨਹੀਂ, ਦੱਸਾਂ ਕਿਆ ਹੈ, ਫਿਰ ਕਈ ਵਾਰ ਨਾ ਚੀਜ਼ ਥੁੜ ਜਾਂਦੀ, ਐਟ ਏ ਟਾਈਮ ਨਹੀਂ ਜਾ
ਥੁੜ ਜਾਂਦੀ। ਬਦੀ ਦਾ ਕੋਈ ਨੁਕਸਾਨ ਨਹੀਂ।
ਆਹੋ। ਚੱਲ ਕੋਈ ਨਾ, ਇੱਥੇ ਉਹ ਨਾਲੇ ਉਹ ਰੋਹਿਤ ਨੂੰ ਦੇ ਹੋ ਜੂਗੇ ਉੱਧਰ, ਪੈਂਤੀ ਕੁ ਲਿਆਉਂਦੇ ਚੱਲ।
ਕੁੱਤਾ ਮਾਰ ਕੇ।
ਹਨਾ? ਤੇ
ਜੇ ਵੱਧ ਕੇ ਦੇਣੇ ਜਣੇ ਤਾਂ ਬਥੇਰੇ, ਜਿਹਨੂੰ ਮਰਜ਼ੀ ਦੇ ਦੇਵੇ।
ਆਹੋ।
ਕੋਈ ਰੱਜੀ ਦਾ ਨਿਆਣਾ।
ਫਿਰ ਇੱਕ ਅੱਧਾ ਇੱਕ
ਦੇ ਦਿਓ।
ਦੇ ਹੋ ਜੂ।
ਇੱਕ ਅੱਧਾ ਡੱਬਾ
ਬਰਫੀ ਦਾ ਡੱਬਾ ਲੈ ਲੈਣਾ ਇੱਕ।
ਰਸਗੁੱਲੇ ਲਿਆਈ।
ਰਸਗੁੱਲੇ।
ਰਸਗੁੱਲੇ ਲਿਆਉਂਗਾ।
ਚਿੱਟੇ ਹੀ ਲਿਆਇਓ, ਕਾਲੇ ਵਾਲਾ ਕੋਈ ਨਹੀਂ।
ਕਾਲੇ ਨਾ ਲਈ ਕੋਈ ਵੀ। ਉਹ ਆਪ ਦੇਖ ਕੇ ਪੁਆਈ, ਉਹ ਭੁਲੇਖੇ ਨਾਲ ਪਾ ਦੇਣੇ ਵਿੱਚ ਗੁਲਾਬ।
ਸਾਰੇ ਚਿੱਟੇ ਵਾਲੇ।
ਨਹੀਂ ਨਹੀਂ, ਮੈਂ ਦੇਖ ਕੇ ਹੀ ਪਵਾਉਂਗਾ।
ਨਾਲੇ ਵਧੀਆ ਦੇ।
ਬਸ ਹਨਾ, ਆਹੀ ਸਮਾਨ ਆ।
ਚੰਗੇ ਬੰਦੇ ਦੇ ਲਈ।
ਹੂੰ।
ਚੰਗਾ ਬੰਦਾ ਹੀ ਹੈ ਜੀ ਮੇਰੇ ਪੇਕਿਆਂ ਦਾ।
ਮਠਿਆਈ ਵਾਲਾ।
ਇਹਨੇ ਝੱਲੀਆਂ ਵਾਲੀ ਦੁਕਾਨ ਤੇ ਲੈਣੇ ਮੈਂ।
ਆਈ ਮੈਂ ਕਹਿੰਦੀ ਮੇਰੇ ਪੇਕਿਆਂ ਦਾ ਚੰਗਾ ਬੰਦਾ ਹੈ ਜੀ। ਤੁਸੀਂ ਪਹਿਲਾਂ ਨਾ ਉਹਨੂੰ ਫੋਨ ਕਰ ਲਓ।
ਹਾਂ, ਮੈਂ ਕਰਦਾ ਬਾਈ।
ਬਣਾ ਲਵੇ ਹਨਾ ਪਾਪਾ ਜੀ।
ਹੁਣ ਕਰਦਾ।
ਚੱਕ ਲਿਓ।
ਨਹੀਂ ਨਹੀਂ, ਬਸ ਹੀ ਨਹੀਂ ਪਾਪਾ ਜੀ, ਨਹੀਂ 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 ਨਹੀਂ, ਵਧੀਆ।
ਕਹਿੰਦੀ ਨਿਗਾਹ ਦੇਖੀ ਗੱਲਾਂ ਕਰ।
ਹਾਂਜੀ ਓਏ ਦੱਦੂ, ਹੁਣ ਦੇਖੂੰਗਾ ਇੱਕ ਮਿੰਟ।
ਹਾਂ।
ਓਏ ਆਹ ਦੇ। ਓਏ, ਮੈਂ ਫੋਨ ਇੱਧਰ ਫੋਨ ਦੀ ਫਲੈਸ਼ ਵਾਲ ਦਿੰਦਾ ਨਾ, ਫੇਰ ਬਹੁਤ ਗੌਰ ਨਾਲ ਦੇਖਦਾ।
ਕਿੱਥੇ ਚਾਚੂ? ਚਾਚੂ
ਦੇਖੋ ਕਿਹਦਾ ਬਾਲ ਦੇਖ ਕਿਵੇਂ ਖੜਾ ਕਰਿਆ, ਖੜਾ ਹੋਇਆ ਵਾ ਦੇਖ।
ਹਾਂ।
ਰਹਿੰਦਾ ਉਹ।
ਲੈ ਉਹ ਬੈਠਦਾ ਹੀ।
ਚਲੋ ਫੇਰ ਹੁਣ ਲਿਆਈਆ ਜੀ, ਲੈ ਆਵਾਂ ਮੈਂ ਸਮਾਨ ਹਨਾ, ਅੱਗੇ ਜਾ ਕੇ ਮਿਲਦੇ ਆ ਤੁਹਾਨੂੰ ਦੁਕਾਨ ਤੇ। ਲਓ ਜੀ, ਪਹੁੰਚ ਗਏ ਲੱਕੀ ਬਾਈ ਦੀ ਦੁਕਾਨ ਪਰ। ਸਮੋਸੇ ਔਰ ਬ੍ਰੈਡ ਆਪਣੇ ਹੋ ਗਏ ਪੈਕ, ਆ ਪਏ ਆ ਦੋਹੇ। ਤੇ ਅੰਦਰੋਂ ਲੈਣੇ ਵਾਲਾ ਸਮਾਨ ਹੁਣ ਲੈ ਲਈਏ ਜੀ ਆਪਾਂ। ਕੋਲਡ ਡਰਿੰਕਾਂ ਦੇ ਦਿਓ ਜੀ ਦੋ ਕੁ ਬੋਤਲਾਂ, ਦੋ ਤਿੰਨ ਬੋਤਲਾਂ ਕੋਲਡ ਡਰਿੰਕ ਦੀਆਂ ਦੇ ਦਿਓ। ਬਾਈ ਕਿੱਧਰ ਗਏ ਜੀ?
ਤੂੰ ਘਰੋਂ ਲੈ ਕੇ ਆਈ।
ਅੱਛਾ ਚਮਕੌਰ, ਹਾਂ ਠੀਕ ਠੀਕ ਆ ਜੀ। ਕੇਕ ਹੁਣ ਹੈ ਜੀ ਪਿਆ ਕੋਈ?
ਦੇਖਿਓ ਨਾ, ਕੇਕ ਵੀ ਲੈ ਕੇ ਜਾਣਾ ਤਾਂ ਮੈਂ। ਹੁਣ ਲੈ ਲਈਏ ਜੀ ਕੇਕ। ਇਹ ਕਿੰਨੇ ਕਿਲੋ ਵਾਲਾ ਮਿੱਤਰ?
एक साढ़े तीन सौ का है जी, एक ढाई सौ।
ਉਹਨੇ ਮੈਂ ਕਿਲੋ ਪੁੱਛਿਆ ਤੈਨੂੰ।
किलो जी, वही किलो।
ਮੈਂ ਕਿਲੋ ਵਾਲਾ ਕਿ ਦੋ ਕਿਲੋ ਵਾਲਾ, ਐਂ ਪੁੱਛਿਆ ਪੁੱਤ।
किलो किलो वाले।
ਉਹ ਵੀ ਉਹ ਵੀ ਦਿਖਾ ਦੇ ਦੂਏ ਵੀ।
इधर किलो।
ਲਓ ਜੀ, ਆ ਗਏ ਆਪਣੇ ਕੇਕ, ਤਾਜੇ ਤਾਜੇ ਕੇਕ। ਹੋ ਲੱਕੀ ਬਾਈ, ਠੀਕ ਠਾਕ ਜੀ?
ਠੀਕ ਹੈ। ਹਾਂਜੀ।
ਲਓ ਜੀ, ਦੇਖੋ ਜੀ ਕੇਕ ਦੇਖੋ।
ਮੈਂ ਸਗੋਂ ਕੇਕ ਹੀ ਲੈਣ ਆਇਆ ਤਾਂ ਤਾਜੇ ਤਾਜੇ ਹੀ ਆ ਗਏ ਹੈ।
ਹਾਂ, ਮੈਂ ਪਤਾ ਦਾ
ਠੀਕ ਆ।
ਅੱਧਾ ਕਿਲੋ ਵਾਲਾ ਨਾ ਕਿਲੋ ਵਾਲਾ?
ਕਿਲੋ ਵਾਲੇ ਦੇ ਦਿਓ ਬਾਈ ਦੋ। ਨਹੀਂ, ਐਂ ਕਰਦੇ ਯਾਰ, ਪੰਦਰਾਂ ਕੁ ਜਾਣੇ, ਅਠਾਰਾਂ, ਮੈਂ ਕਹਿੰਦਾ ਡੇਢ ਕੁ ਕਿਲੋ ਨਾਲ ਸਰ ਜਾਣਾ ਬਾਈ, ਹਨਾ?
ਬਹੁਤ ਬਹੁਤ ਕਿਲੋ ਨਾਲ ਸਾਡਾ ਵੈਸੇ ਜ਼ਿਆਦਾ ਮਿੱਠਾ ਖਾਣਾ ਤਾਂ ਸ਼ੌਕੀਨ ਆ, ਦੋ ਦੇ
ਨਹੀਂ ਚਲੋ ਡੇਢ ਕੁ ਕਰ ਦਿੰਦੇ ਹਨਾ, ਡੇਢ ਕਿਲੋ ਕਰ ਲੈਂਦੇ ਆ, ਬਹੁਤਾ ਵੀ ਮਿੱਠਾ ਖਾ ਨਹੀਂ ਹੁੰਦਾ।
ਡੇਢ ਡੇਢ ਕਰ
ਤੇ ਨਹੀਂ, ਪਿੰਡੇ ਜਾਣਾ, ਉਹ ਭਾਈ ਦਾ ਬੜੇ ਦਾ ਜਨਮ ਦਿਨ ਤਾਂ ਉਹ ਮਨਾਉਣਾ ਜੀ।
ਕਿੱਧਰ ਜਾ ਰਹੇ ਮਾਲਾ?
ਹਾਂ, ਤੇ ਯਾਰ ਰੈੱਡ ਵੈਲਵੇਟ ਵਾਲਾ ਹੈਗਾ ਬਾਈ ਕੋਈ?
केरा बाजी लेगा।
ਉਹ ਨਹੀਂ ਹੈ।
ਰੈੱਡ ਦਾ ਆਹੀ ਤਾਂ ਹੋ ਗਿਆ ਤੀਹ ਹੋਰ ਕਿਹੜਾ ਇੱਕ
ਹੈਂ, ਹੋਰ ਵੀ ਦੇਖ ਲਓ ਕਿਹੜਾ ਹੈ।
ਇੱਕ ਪਾਈਨਐਪਲ ਹੋ ਗਿਆ।
ਪਾਈਨਐਪਲ ਇੱਕ ਤਾਂ ਹਾਂ ਕਰ ਦਿਓ ਪਾਈਨਐਪਲ ਵਾਲਾ। ਨਹੀਂ, ਦੋ ਹੀ ਕਰਦੇ ਬਾਈ ਯਾਰ, ਮੈਂ ਕਹਿੰਦਾ ਹੈਂ ਦੋ ਹੀ ਕਿੱਲੋ ਵਾਲੇ ਕਰ ਦਿਓ।
ਕਿਲੋ ਵਾਲੇ
ਇੱਕ
ਚਾਕਲੇਟ ਕਰਦੀ ਇੱਕ, ਚਾਕਲੇਟ ਕਰਦੀ ਇੱਕ।
ਚਾਕਲੇਟ ਕਰ ਦਿਓ, ਚਲੋ ਦੋ ਕਰ ਦਿਓ, ਉਹ ਨਿਆਣੇ ਹੋਣੇ ਆ, ਖਾ ਲੂੰਗੇ।
एक ये लेना।
ਦੋ ਕਰ ਦਿਓ। ਕੋਲਡ ਡਰਿੰਕ ਹੋ ਗਈਆਂ ਤਿੰਨ ਬੋਤਲਾਂ ਜੀ, ਬਾਕੀ ਆਪਣੇ ਸਮੋਸੇ, ਬ੍ਰੈਡ ਅਤੇ ਕੇਕ, ਤਿੰਨੇ ਚੀਜ਼ਾਂ ਲੈ ਹੋ ਗਈਆਂ। ਇੱਕ ਹਾਂ ਬਾਈ ਯਾਰ ਉਹ ਵੀ ਪਾ ਦਿਓ ਦੋ ਕਿੱਲੋ ਰਸਗੁੱਲੇ, ਰਸਗੁੱਲੇ ਉਹ ਪਾਇਓ, ਪਰ ਗੁਲਾਬ ਜਾਮਣਾ ਕਹਿੰਦੇ ਘਰ ਦੇ।
ਛੋਟੂ
हाँ जी,
ਲੈ ਜਾ ਹੋ ਲੈ
ਲਓ ਜੀ, ਦੋ
क्या
ਅੱਧਾ ਕਿਲੋ ਲਾ ਦੋ ਇਹਦਾ।
ਕਿੱਲੋ ਹੋ ਜਾਣੀ ਹੈ ਰਸਗੁੱਲੇ।
दोनों ये
ਹਾਂ
ਸਮਾਨ ਆਪਣਾ ਹੋ ਗਿਆ ਫਾਈਨਲ ਸਾਰਾ।
जो फ्रिज पे रखे हैं।
ਲਓ ਜੀ, ਬਾਈ ਦਾ ਲਿਖਾ ਤਾ ਨਾਮ ਆਪਾਂ ਜਗਜੀਤ ਸਿੰਘ। ਜਗਜੀਤ ਹੀ ਲਿਖਾਉਣਾ, ਸਿੰਘ ਤਾਂ ਲਿਖ ਨਹੀਂ ਹੋਣਾ।
ਚਲੋ ਵੈਸੇ ਵੀ ਪੂਰਾ ਹੀ ਲਿਖਦੇ ਹੁੰਦੇ ਆ,
ਦੂਜੇ ਕੇਕ ਪਰ ਸਿੰਘ ਲਿਖ ਦੂੰਗਾ ਹੈ ਲੱਕੀ
ਨਹੀਂ ਸਿੰਘ ਲਿਖਦੇ ਨਹੀਂ ਪੂਰਾ, ਇੰਨਾ ਇੰਨਾ ਲਿਖਦੇ ਹੁੰਦੇ ਬਸ।
ਸਿੰਘ ਉਹ ਵੀ ਆਉਣਾ ਨਹੀਂ। ਹਾਂ, ਜਗਜੀਤ ਬਸ ਠੀਕ ਆ।
ਦੋਹਾਂ ਪਰ ਲਿਖਣਾ ਇੱਕ ਪਰ ਲਿਖੀਏ?
ਨਾ ਨਾ ਬਾਈ, ਇੱਕ ਪਰ ਇੱਕ ਉਹਦੇ ਮਾ ਤਾਂ ਆਪਾਂ ਇੱਕੇ ਕੱਟ ਲੈਣਾ ਮੂਹਰੇ ਰੱਖ ਕੇ ਬਸ, ਠੀਕ ਨੀ?
ਅੱਛਾ।
ਤੇ ਬਾਕੀ ਹੁਣ ਦੋ ਕਿੱਲੋ ਕਰਾਉਣੇ ਜੀ ਰਸਗੁੱਲੇ, ਬਾਕੀ ਸਮਾਨ ਆਪਣਾ ਫਾਈਨਲ ਆ ਸਾਰਾ। ਲਓ ਜੀ, ਸਮਾਨ ਆਪਣਾ ਹੋ ਗਿਆ ਫਾਈਨਲ ਆ। ਸਮੋਸੇ, ਬ੍ਰੈਡ, ਰਸਗੁੱਲੇ, ਕੇਕ ਲੈ ਲਏ ਦੋ ਆਪਾਂ, ਦੋ ਕਿੱਲੋ ਹੋ ਗਿਆ ਕੇਕ। ਦੋ ਤਾਂ ਲੈ ਲਏ ਜੀ ਵੀ ਨਿਆਣੇ ਵੀ ਹੋਣੇ ਆ ਨਾਲ, ਨਿਆਣੇ ਚਲੋ ਘਰਾਂ ਦੀ ਧੀਰਾਂ ਦੇ ਮਾੜੇ ਮੋਟੇ ਭੇਜ ਦੂੰਗੇ। ਇੱਧਰ ਆਪਣੀਆਂ ਕੋਲਡ ਡਰਿੰਕਾਂ ਹੋ ਗਈਆਂ ਹਨਾ। ਸਮਾਨ ਹੋ ਗਿਆ ਸਾਰਾ ਫਾਈਨਲ। ਚਲੋ ਠੀਕ ਆ ਜੀ, ਮਿਲਦੇ ਫਿਰ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।